ਕਾਹਦਾ ਹੱਸ ਕੇ ਤੈਂ ਮੇਰੇ ਵੱਲ ਤੱਕਿਆ, ਛੜਿਆਂ ਦੀ ਮਾਂ ਮਰ ਗਈ। ਕਾਹਦਾ ਹੱਸ ਕੇ ਤੈਂ ਮੇਰੇ ਵੱਲ ਤੱਕਿਆ, ਛੜਿਆਂ ਦੀ ਮਾਂ ਮਰ ਗਈ। ਕਾਹਦਾ ਹੱਸ ਕੇ ਤੈਂ ਮੇਰੇ ਵੱਲ ਤੱਕਿਆ, ਛੜਿਆਂ ਦੀ ਮਾਂ ਮਰ ਗਈ। ਤੇਰੇ ਲੌਂਗ ਨੇ ਮਾਰੇ ਲਸ਼ਕਾਰੇ, ਹਾਲੀਆਂ ਨੇ ਹਲ ਡੱਕ ਲਏ। ਤੇਰੇ ਲੌਂਗ ਨੇ ਮਾਰੇ ਲਿਸ਼ਕਾਰੇ, ਹਾਲੀਆਂ ਨੇ ਹਲ ਡੱਕ ਲਏ। ਤੇਰੇ ਲੌਂਗ ਨੇ ਮਾਰੇ ਲਿਸ਼ਕਾਰੇ, ਹਾਲੀਆਂ ਨੇ ਹਲ ਡੱਕ ਲਏ। ਤੇਰੀ ਗੁੱਤ ਨੇ ਹੁਲਾਰਾ ਖਾਧਾ, ਜੋਗੀਆਂ ਦੇ ਸਾਹ ਸੁੱਕ ਗਏ। ਤੇਰੀ ਗੁੱਤ ਨੇ ਹੁਲਾਰਾ ਖਾਧਾ, ਜੋਗੀਆਂ ਦੇ ਸਾਹ ਸੁੱਕ ਗਏ। ਤੇਰੀ ਗੁੱਤ ਨੇ ਹੁਲਾਰਾ ਖਾਧਾ, ਜੋਗੀਆਂ ਦੇ ਸਾਹ ਸੁੱਕ ਗਏ। ਨੀ ਤੂੰ ਨਾਰ ਪਟੋਲੇ ਵਰਗੀ, ਸਾਡਾ ਚਿੱਤ ਖੇਡੇ ਪੈ ਗਿਆ। ਨੀ ਤੂੰ ਨਾਰ ਪਟੋਲੇ ਵਰਗੀ, ਸਾਡਾ ਚਿੱਤ ਖੇਡੇ ਪੈ ਗਿਆ। ਨੀ ਤੂੰ ਨਾਰ ਪਟੋਲੇ ਵਰਗੀ, ਸਾਡਾ ਚਿੱਤ ਖੇਡੇ ਪੈ ਗਿਆ।